ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fast news. Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। Fazilka CIA-2 ਦੀ ਪੁਲਿਸ ਪਾਰਟੀ ਨੂੰ ਮਿਲੀ ਵੱਡੀ ਸਫਲਤਾ, 5 ਪਿਸਤੌਲ, 9 ਮੈਗਜ਼ੀਨ ਸਮੇਤ 2 ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਆਓ ਜਾਣਦੇ ਹਾਂ ਪੂਰੀ ਖਬਰ।
ਹਿਊਮਨ ਇੰਟੈਲੀਜੈਂਸ ਬੇਸਡ ਇੱਕ ਅਸੀਂ ਆਪਰੇਸ਼ਨ ਪਲਾਨ ਕੀਤਾ ਸੀਗਾ। ਸਾਡੇ ਕੋਲ ਇਨਫੋਰਮੇਸ਼ਨ ਸੀਗੀ। ਉਸ ਇਨਫੋਰਮੇਸ਼ਨ ਨੂੰ CIA-2 ਨੇ ਇਹਨੂੰ under the supervision of DSP D ਇਹਨਾਂ ਦੇ ਇਹਨੂੰ ਵਰਕਆਊਟ ਕੀਤਾ। ਉੱਤੇ ਫਿਰ ਜਦੋਂ ਅਸੀਂ ਉਹਨੂੰ ਉੱਤੇ ਵਰਕਆਊਟ ਕਰਨਾ ਸ਼ੁਰੂ ਕੀਤਾ ਤੇ ਸਾਨੂੰ ਇੱਕ ਗੁਰਪ੍ਰੀਤ ਹੈ ਜਿਹੜਾ ਪਿੰਡ ਟਾਹਲੀ ਵਾਲਾ ਬੋਦਲਾ ਵਾ, ਦੂਸਰਾ ਵਾ ਸੁਰਿੰਦਰ ਸਿੰਘ, ਇਹ ਢਾਣੀ ਕਾਹਨਾ ਰਾਮ ਵਾਲਾ। ਇਹਨਾਂ ਦੇ ਬਾਰੇ ਪਤਾ ਲੱਗਾ ਵੀ ਇਹਨਾਂ ਦੀ ਐਕਟੀਵਿਟੀ ਥੋੜੀਆਂ ਸ਼ੱਕੀ ਨੇ। ਅਸੀਂ ਇਹਨਾਂ ਨੂੰ ਇੰਟਰਸੈਪਟ ਕੀਤਾ ਲਾਧੂਕੇ ਵਾਲੇ ਉੱਥੇ ਮੰਡੀ ਦੇ ਲਾਗੇ, ਤੇ ਜਦੋਂ ਚੈੱਕ ਕੀਤਾ ਤੇ ਇਹਨਾਂ ਕੋਲ ਸਾਨੂੰ ਜਿਹੜੇ ਪੰਜ ਜਿਹੜੇ 30 ਬੋਰ ਦੇ ਪਿਸਟਲ ਜਿਹੜੇ ਪਲੱਸ 9 ਮੈਗਜ਼ੀਨ ਜਿਹੜੇ ਇਹਨਾਂ ਕੋਲੋਂ ਰਿਕਵਰ ਹੋਏ। ਤੋ ਅਸੀਂ ਇਹਨਾਂ ਦੇ ਖਿਲਾਫ ਜਿਹੜਾ ਆਰਮਜ਼ ਐਕਟ ਦਾ ਜਿਹੜਾ FIR lodge ਕਰਕੇ ਤੇ ਹੁਣ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ। ਇਹਦੇ ਵਿੱਚ ਇਹ ਜਿਹੜਾ ਇਹਨਾਂ ਦਾ ਜਿਹੜਾ ਸਾਬਕਾ ਰਿਕਾਰਡ ਹੈ, ਜਿਹੜਾ ਸੁਰਿੰਦਰ ਹੈ, ਇਹਦੇ ਖਿਲਾਫ ਇੱਕ ਐਕਸਾਈਜ਼ ਐਕਟ ਦਾ ਮੁਕੱਦਮਾ ਦਰਜ ਹੈ, ਬਾਕੀ ਦੂਸਰੇ ਦੇ ਖਿਲਾਫ ਕੋਈ ਨਹੀਂ ਹੈ। ਸੋ ਇਸ ਤੋਂ ਜਿਹੜੀ ਅਸੀਂ ਤਫਤੀਸ਼ ਕਰ ਰਹੇ ਹਾਂ, ਹੁਣ ਅੱਗੇ ਸਾਨੂੰ ਆਸ ਹੈ ਕਿ ਜਿਹੜਾ ਸਾਨੂੰ ਹੋਰ ਜਿਹੜਾ ਫਰਦਰ ਜਿਹੜਾ ਇਹਦੇ ਵਿੱਚ ਜਿਹੜੀ ਡਿਵੈਲਪਮੈਂਟ ਹੋਏਗੀ, ਉਹ ਜਿਸ ਤਰ੍ਹਾਂ ਵੀ ਡਿਵੈਲਪਮੈਂਟ ਹੋਈ, ਉਹ ਤੁਹਾਨੂੰ ਅਸੀਂ ਦੱਸਦੇ ਰਵਾਂਗੇ। ਇਸ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਅਸੀਂ ਜਿਹੜੇ ਇੱਕ 30 ਬੋਰ ਪਿਸਟਲ CIA Abohar ਨੇ ਕੀਤਾ 2 ਦਿਨ ਪਹਿਲੇ, ਉਸ ਦੇ ਨਾਲ ਹੀ ਅਸੀਂ ਜਿਹੜੇ ਇੱਕ 16 ਪਿਸਟਲ ਜਿਹੜੇ ਹੋਰ ਰਿਕਵਰ ਕੀਤੇ। ਸੋ ਸਾਡੀ ਜਿਹੜੀ ਇਹ ਕੰਟੀਨਿਊਸਲੀ ਜਿਹੜੀ ਕਾਰਵਾਈ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਹੈ, ਉਹ ਜਿਹੜੀ ਲਗਾਤਾਰ ਚੱਲ ਰਹੀ ਹੈ। ਸੋ ਇਹਦੇ ਵਿੱਚ ਜਿਹੜਾ ਅਸੀਂ ਆਸ ਹੈ ਕਿ ਇਸ ਕੇਸ ਦੇ ਵਿੱਚ ਅਸੀਂ ਇਹਨੂੰ ਹੋਰ ਜਿਹੜਾ ਇਹਦੇ ਵਿੱਚ ਜਿਹੜੀਆਂ ਇਹਦੇ ਵਿੱਚ ਪ੍ਰੋਗਰੈਸ ਜਿਹੜੀ।